ਅੱਜ ਤੋਂ ਪੂਰੇ ਦੇਸ਼ 'ਚ ਹੋਣ ਜਾ ਰਹੇ ਨੇ ਵੱਡੇ ਬਦਲਾਅ। ਆਮ ਲੋਕਾਂ ਨੂੰ ਲੱਗੇਗਾ ਵੱਡਾ ਝਟਕਾ। ਲੋਕਾਂ ਦੀ ਜੇਬ ਤੇ ਲੱਗ ਸਕਦਾ ਹੈ ਕੱਟ। ਅੱਜ ਤੋਂ ਬਦਲ ਜਾਣਗੇ ਆ ਨਿਯਮ। ਪੂਰੇ ਦੇਸ਼ ਦੇ ਵਿੱਚ ਵੱਡੇ ਬਦਲਾਅ ਹੋਣ ਜਾ ਰਹੇ ਨੇ। ਦੱਸ ਦਈਏ ਕਿ ਇਹ ਜੋ ਬਦਲਾਅ ਹੋਣਗੇ, ਇਹਨਾਂ ਦਾ ਸਿੱਧਾ ਸਿੱਧਾ ਅਸਰ ਆਮ ਲੋਕਾਂ ਦੀ ਜੇਬ ਤੇ ਪਏਗਾ। ਲੋਕਾਂ ਦੀ ਜੇਬ ਤੇ ਭਾਰ ਪੈ ਸਕਦਾ, ਕੱਟ ਲੱਗ ਸਕਦਾ, ਕਿਉਂਕਿ ਇਹ ਜੋ ਨਿਯਮ ਨੇ ਅੱਜ ਤੋਂ ਬਦਲਣ ਵਾਲੇ ਨੇ। ਸਰਕਾਰੀ, ਗੈਰ ਸਰਕਾਰੀ ਸੰਸਥਾਵਾਂ ਦੇ ਨਾਲ ਜੁੜੇ ਨਿਯਮਾਂ ਦੇ ਵਿੱਚ ਬਦਲਾਅ ਹੋਣ ਜਾ ਰਿਹਾ ਹੈ। ਦੱਸ ਦਈਏ ਕਿ ਗੈਸ ਸਿਲੰਡਰਾਂ ਦੀਆਂ ਕੀਮਤਾਂ, ਸੀ ਐਨ ਜੀ ਪੀ ਐਨ ਜੀ ਦੀਆਂ ਕੀਮਤਾਂ, ਇਨਕਮ ਟੈਕਸ ਰਿਟਰਨ ਭਰਨ ਨੂੰ ਲੈ ਕੇ, ਕ੍ਰੈਡਿਟ ਕਾਰਡਸ ਨੂੰ ਲੈ ਕੇ, ਬੈਂਕਾਂ ਨੂੰ ਲੈ ਕੇ ਬਹੁਤ ਸਾਰੇ ਅਜਿਹੇ ਬਦਲਾਅ ਹੋਣ ਵਾਲੇ ਨੇ ਜਿਸ ਦੇ ਨਾਲ ਲੋਕਾਂ ਨੂੰ ਸਿੱਧਾ ਸਿੱਧਾ ਅਸਰ ਪੈਣ ਵਾਲਾ ਹੈ। ਸੋ ਉਹ ਕਿਹੜੇ ਬਦਲਾਵ ਨੇ, ਕੀ ਕੀ ਬਦਲਣ ਵਾਲਾ ਹੈ, ਤਾਂ ਕੀ ਕੀ ਨਵਾਂ ਹੋਏਗਾ, ਜਾਣਦੇ ਹਾਂ ਇਸ ਰਿਪੋਰਟ ਦੇ ਵਿੱਚ। ਨਵਾਂ ਮਹੀਨਾ ਸ਼ੁਰੂ ਹੋ ਗਿਆ। ਹਰ ਮਹੀਨੇ ਦੀ ਸ਼ੁਰੂਆਤ 'ਚ ਕਈ ਸਰਕਾਰੀ ਅਤੇ ਵਿੱਤੀ ਸੰਸਥਾਵਾਂ ਦੇ ਨਾਲ ਜੁੜੇ ਨਿਯਮਾਂ ਦੇ ਵਿੱਚ ਬਦਲਾਅ ਹੁੰਦਾ ਹੈ। ਇਹਨਾਂ ਨਿਯਮਾਂ ਦੇ ਵਿੱਚ ਹੋਏ ਬਦਲਾਅ ਦਾ ਸਿੱਧਾ ਅਸਰ ਆਮ ਆਦਮੀ ਤੇ ਪਵੇਗਾ। ਅਜਿਹੇ ਦੇ ਵਿੱਚ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਅੱਜ ਤੋਂ ਬਦਲ ਰਹੇ ਨਿਯਮਾਂ ਦਾ ਆਮ ਆਦਮੀ ਦੀ ਜ਼ਿੰਦਗੀ ਤੇ ਕੀ ਅਸਰ ਹੋਏਗਾ। ਸਭ ਤੋਂ ਪਹਿਲਾਂ ਐਲ ਪੀ ਜੀ ਗੈਸ ਸਿਲੰਡਰਾਂ ਦੀਆਂ ਕੀਮਤਾਂ ਦੇ ਵਿੱਚ ਬਦਲਾਅ ਹੋਇਆ। ਐਲ ਪੀ ਜੀ ਗੈਸ ਸਿਲੰਡਰਾਂ ਦੀਆਂ ਕੀਮਤਾਂ ਹਰ ਮਹੀਨੇ ਦੀ ਪਹਿਲੀ ਤਰੀਕ ਨੂੰ ਸੋਧੀਆਂ ਜਾਂਦੀਆਂ ਨੇ। ਜੁਲਾਈ ਦੇ ਵਿੱਚ ਸਰਕਾਰ ਨੇ ਉੱਨੀ ਕਿਲੋ ਦੇ ਵਪਾਰਕ ਐਲ ਪੀ ਜੀ ਸਿਲੰਡਰ ਦੀ ਕੀਮਤ ਦੇ ਵਿੱਚ ਕਟੌਤੀ ਕੀਤੀ ਸੀ। ਸੋ ਉਮੀਦ ਕੀਤੀ ਜਾ ਰਹੀ ਹੈ ਕਿ ਇੱਕ ਅਗਸਤ ਨੂੰ ਐਲ ਪੀ ਜੀ ਗੈਸ ਦੀਆਂ ਕੀਮਤਾਂ ਫਿਰ ਤੋਂ ਘਟ ਸਕਦੀਆਂ ਨੇ। ਦੂਜਾ ਬਦਲਾਅ ਹੈ H D F C credit card ਦੇ ਨਿਯਮਾਂ ਦੇ ਵਿੱਚ। ਅਗਸਤ ਤੋਂ H D F C bank ਦੇ ਕ੍ਰੈਡਿਟ ਕਾਰਡ ਧਾਰਕਾਂ ਦੇ ਲਈ ਨਵੇਂ ਨਿਯਮ ਲਾਗੂ ਹੋਣਗੇ। ਇਹਨਾਂ ਨਵੇਂ ਨਿਯਮਾਂ ਦੇ ਤਹਿਤ Paytm, CRED, MobiKwik ਅਤੇ ਚੈੱਕ ਵਰਗੀਆਂ ਥਰਡ ਪਾਰਟੀ ਪੇਮੈਂਟ ਐਪਸ ਰਾਹੀਂ ਕੀਤੇ ਗਏ ਲੈਣ ਦੇਣ ਤੇ ਲੈਣ ਦੇਣ ਦੀ ਰਕਮ ਦਾ ਇੱਕ ਪਰਸੈਂਟ ਫੀਸ ਵਸੂਲੀ ਜਾਵੇਗੀ, ਜੋ ਕਿ ਤਿੰਨ ਹਜ਼ਾਰ ਰੁਪਏ ਤੱਕ ਸੀਮਿਤ ਹੋਵੇਗੀ। ਹਾਲਾਂਕਿ ਈਂਧਨ ਦੇ ਲਈ ਪੰਦਰਾਂ ਹਜ਼ਾਰ ਰੁਪਏ ਤੋਂ ਘੱਟ ਦੇ ਲੈਣ ਦੇਣ ਤੇ ਕੋਈ ਵਾਧੂ ਚਾਰਜ ਨਹੀਂ ਲਗਾਇਆ ਜਾਵੇਗਾ। ਤੀਜਾ ਹੈ ਗੂਗਲ ਮੈਪਸ ਦੇ ਨਾਲ ਜੁੜੇ ਨਿਯਮਾਂ ਦੇ ਵਿੱਚ ਬਦਲਾਅ। ਗੂਗਲ ਮੈਪਸ ਨੇ ਭਾਰਤ ਦੇ ਵਿੱਚ ਆਪਣੀਆਂ ਸੇਵਾਵਾਂ ਦੇ ਲਈ ਖਰਚੇ ਸੱਤਰ ਪਰਸੈਂਟ ਘਟਾ ਦਿੱਤੇ ਨੇ, ਜੋ ਕਿ ਇੱਕ ਅਗਸਤ ਦੋ ਹਜ਼ਾਰ ਚੌਵੀ ਤੋਂ ਲਾਗੂ ਹੋਣਗੇ। ਇਹ ਬਦਲਾਅ ਗੂਗਲ ਮੈਪਸ ਦੇ ਆਮ ਉਪਭੋਗਤਾਵਾਂ ਨੂੰ ਪ੍ਰਭਾਵਿਤ ਨਹੀਂ ਕਰੇਗਾ, ਪਰ ਇਹ ਵਪਾਰਕ ਉਪਭੋਗਤਾਵਾਂ ਦੇ ਲਈ ਇੱਕ ਮਹੱਤਵਪੂਰਨ ਰਾਹਤ ਹੋ ਸਕਦਾ ਹੈ। ਅਗਲਾ ਬਦਲਾਅ ਹੈ ਸੀ ਐਨ ਜੀ ਪੀ ਐਨ ਜੀ ਦੀਆਂ ਦਰਾਂ ਦੇ ਵਿੱਚ।
ਦੇਸ਼ ਭਰ 'ਚ ਮਹੀਨੇ ਦੀ ਪਹਿਲੀ ਤਰੀਕ ਨੂੰ ਐਲ ਪੀ ਜੀ ਸਿਲੰਡਰ ਦੀ ਕੀਮਤ ਬਦਲਣ ਤੋਂ ਇਲਾਵਾ ਈਂਧਨ ਕੰਪਨੀਆਂ ਹਵਾਬਾਜ਼ੀ ਬਾਲਣ ਅਤੇ ਸੀ ਐਨ ਜੀ ਪੀ ਐਨ ਜੀ ਦੀਆਂ ਦਰਾਂ ਦੇ ਵਿੱਚ ਬਦਲਾਵ ਕਰਦੀਆਂ ਨੇ। ਅਗਲਾ ਬਦਲਾਵ ਹੈ ਇਨਕਮ ਟੈਕਸ ਰਿਟਰਨ ਭਰਨ ਦੇ ਵਿੱਚ। ਇਨਕਮ ਟੈਕਸ ਰਿਟਰਨ ਭਰਨ ਦੀ ਆਖਰੀ ਤਰੀਕ ਇਕੱਤੀ ਜੁਲਾਈ ਦੋ ਹਜ਼ਾਰ ਚੌਵੀ ਸੀ। ਜੇਕਰ ਕੋਈ ਆਪਣੀ ਰਿਟਰਨ ਭਰਨਾ ਭੁੱਲ ਗਿਆ ਹੈ ਤਾਂ ਇਸ ਮਹੀਨੇ ਤੋਂ I T R file ਕਰਨ ਦੇ ਲਈ ਤੁਹਾਨੂੰ ਜੁਰਮਾਨਾ ਲੱਗੇਗਾ। ਤੁਹਾਨੂੰ ਸਾਲ ਦੇ ਅੰਤ ਯਾਨੀ ਕਿ ਇਕੱਤੀ ਦਸੰਬਰ ਦੋ ਹਜ਼ਾਰ ਚੌਵੀ ਤੱਕ ਬਿੱਲ ਕੀਤੀ ਹੋਈ ਰਿਟਰਨ ਫਾਈਲ ਤੁਸੀਂ ਕਰ ਸਕਦੇ ਹੋ, ਨਹੀਂ ਤਾਂ ਤੁਹਾਨੂੰ ਜੁਰਮਾਨਾ ਜ਼ਿਆਦਾ ਲੱਗ ਸਕਦਾ ਹੈ। ਅਗਲਾ ਬਦਲਾਵ ਹੈ ਫਾਸਟੈਗ ਦੇ ਨਿਯਮਾਂ ਦੇ ਵਿੱਚ। ਫਾਸਟੈਗ ਦੇ ਨਾਲ ਸੰਬੰਧਿਤ ਸੇਵਾਵਾਂ ਤੇ ਇੱਕ ਅਗਸਤ ਯਾਨੀ ਅੱਜ ਤੋਂ ਨਵੇਂ ਨਿਯਮ ਲਾਗੂ ਹੋਣ ਜਾ ਰਹੇ ਨੇ। ਹੁਣ ਵਾਹਨ ਲੈਣ ਤੋਂ ਬਾਅਦ ਨੱਬੇ ਦਿਨਾਂ ਦੇ ਅੰਦਰ ਫਾਸਟੈਗ ਨੰਬਰ ਤੇ ਵਾਹਨ ਦਾ ਰਜਿਸਟ੍ਰੇਸ਼ਨ ਨੰਬਰ ਅਪਲੋਡ ਕਰਨਾ ਹੋਵੇਗਾ। ਜੇਕਰ ਨੰਬਰ ਨਿਰਧਾਰਤ ਸਮੇਂ ਦੇ ਅੰਦਰ ਅਪਲੋਡ ਨਹੀਂ ਹੁੰਦਾ ਤਾਂ ਇਸ ਨੂੰ ਹੌਟ ਲਿਸਟ ਵਿੱਚ ਪਾ ਦਿੱਤਾ ਜਾਏਗਾ। ਇਸ ਤੋਂ ਬਾਅਦ ਤੀਹ ਦਿਨਾਂ ਦਾ ਵਾਧੂ ਸਮਾਂ ਦਿੱਤਾ ਜਾਏਗਾ, ਪਰ ਇਸ ਦੇ ਵਿੱਚ ਵੀ ਜੇਕਰ ਵਾਹਨ ਦਾ ਨੰਬਰ ਅਪਡੇਟ ਨਹੀਂ ਕੀਤਾ ਗਿਆ ਤਾਂ ਫਾਸਟੈਗ ਨੂੰ ਬਲੈਕ ਲਿਸਟ ਕਰ ਦਿੱਤਾ ਜਾਵੇਗਾ।